ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੁਕਤੀ ਦੇ ਦਾਤੇ, ਮਹਿਰਾਜ ਦੀ ਜੰਗ ਜਿੱਤਣ ਤੋਂ ਬਾਅਦ ਮਾਲਵੇ ਇਲਾਕੇ ਦਾ ਦੌਰਾ ਕਰਦੇ ਹੋਏ ਕਾਂਗੜ ਦੇ ਸਥਾਨ ਤੋਂ ਹੁੰਦਿਆਂ ਹੋਇਆਂ ਭਾਈ ਜੋਧ ਰਾਏ, ਭਾਈ ਬਿਧੀ ਚੰਦ ਵਰਗੇ ਸਿੱਖਾਂ ਦੇ ਨਾਲ ਲਧਾਈਕੇ ਨਗਰ ਵਿੱਚ ਪਹੁੰਚਦੇ ਨੇ। ਇਸ ਨਗਰ ਤੋਂ ਬਾਹਰ ਇੱਕ ਝਿੜੀ ਸੀ। ਉਸ ਝਿੜੀ ਦੇ ਵਿੱਚੋਂ ਜਦੋਂ ਮਹਾਰਾਜ ਲੰਘ ਰਹੇ ਸਨ, ਕਹਿੰਦੇ ਭਿਆਨਕ ਸੱਪ ਇੱਕ ਸਤਿਗੁਰੂ ਮਹਾਰਾਜ ਜੀਆਂ ਵੱਲ ਨੂੰ ਆ ਰਿਹਾ ਸੀ। ਗੁਰੂ ਕੇ ਸਿੱਖਾਂ ਨੇ ਉਸ ਵੇਲੇ ਬੇਨਤੀ ਕਰਨੀ ਚਾਹੀ ਕਿ ਮਹਾਰਾਜ, ਇਹ ਭਿਆਨਕ ਅਜਗਰ ਤੁਹਾਡੇ ਵੱਲ ਆ ਰਿਹਾ ਹੈ। ਮਹਾਰਾਜ ਜੀਆਂ ਨੇ ਘੋੜਾ ਰੋਕਿਆ, ਘੋੜੇ ਤੋਂ ਉਤਰ ਕਰਕੇ ਆਪਣਾ ਸੱਜਾ ਚਰਨ ਇਸ ਦੇ ਸ਼ੀਸ਼ ਨੂੰ ਛੁਆਇਆ, ਇਸ ਨੂੰ ਕਲਿਆਣ ਪ੍ਰਾਪਤ ਕਰ ਦਿੱਤੀ, ਮੁਕਤੀ ਦੀ ਦਾਤ ਦੇ ਦਿੱਤੀ। ਐਸਾ ਕੌਤਕ ਦੇਖਦਿਆਂ ਹੋਇਆਂ ਗੁਰੂ ਕੇ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਇਹ ਕੌਣ ਸੀ? ਮਹਾਰਾਜ ਉਸ ਵੇਲੇ ਕਹਿੰਦੇ ਨੇ ਕਿ ਗੁਰੂ ਕੇ ਸਿੱਖੋ, ਇਹ ਪਿਛਲੇ ਸਮੇਂ ਵਿੱਚ ਮਨੁੱਖਾ ਦੇਹੀ ਧਾਰ ਕਰਕੇ ਇੱਕ ਪਖੰਡੀ ਦੇਹੀ ਬਣ ਕਰਕੇ ਇਸੇ ਸਥਾਨ ਤੇ ਰਿਹਾ ਕਰਦਾ। ਕਹਿੰਦੇ ਸੰਗਤ ਦਾ ਜਿਤਨਾ ਵੀ ਚੜ੍ਹਾਵਾ ਚੜ੍ਹਦਾ, ਆਪ ਖਾਇਆ ਕਰਦਾ, ਨਾਲੇ ਚੇਲਿਆਂ ਨੂੰ ਖਵਾਇਆ ਕਰਦਾ। ਨਾ ਨਾਮ ਆਪ ਜਪਿਆ, ਨਾ ਚੇਲਿਆਂ ਨੇ ਜਪਿਆ, ਨਾ ਸੰਗਤ ਦੀ ਸੇਵਾ ਕੀਤੀ। ਇਸ ਵੇਲੇ ਕਹਿੰਦੇ ਉਹ ਪਖੰਡੀ ਸਾਧ ਨੇ ਆਹ ਅਜਗਰ ਦਾ ਸੱਪ ਦਾ ਸਰੀਰ ਧਾਰਨ ਕੀਤਾ, ਜਿਤਨੇ ਇਹਦੇ ਪੇਟ ਵਿੱਚ ਕੀੜੇ ਪਏ ਨੇ, ਉਹ ਇਹਦੇ ਚੇਲੇ ਚਪਟੇ ਸਨ। ਕਹਿੰਦੇ ਇਹਦੇ ਸਰੀਰ ਨੂੰ ਖਾ ਰਹੇ ਨੇ, ਜਿਵੇਂ ਪਹਿਲੇ ਸਮੇਂ ਦੇ ਵਿੱਚ ਸੰਗਤ ਦਾ ਚੜ੍ਹਾਵਾ ਇਸੇ ਸਥਾਨ ਤੇ ਖਾਂਦੇ ਰਹੇ ਰਲ ਮਿਲ ਕੇ। ਸਤਿਗੁਰੂ ਮਹਾਰਾਜ ਪਰਮੇਸ਼ਰ ਨੇ ਕਿਰਪਾ ਕੀਤੀ ਕਿ ਸਾਡੇ ਚਰਨ ਇੱਧਰ ਨੂੰ ਪਏ ਨੇ, ਸਾਡੇ ਚਰਨ ਛੋਹਣ ਕਰਕੇ ਇਸ ਨੂੰ ਮੁਕਤੀ ਪ੍ਰਾਪਤ ਹੋਈ, ਕਲਿਆਣ ਪ੍ਰਾਪਤ ਹੋਇਆ। ਅੱਜ ਤੋਂ ਇਹ ਪਾਵਨ ਸਥਾਨ ਦਾ ਨਾਮ ਕਲਿਆਣਸਰ ਅਸੀਂ ਆਪ ਰੱਖਦੇ ਹਾਂ। ਉਸੇ ਦਿਨ ਤੋਂ ਇਹ ਪਾਵਨ ਸਥਾਨ ਦਾ ਨਾਮ ਸਤਿਗੁਰੂ ਮਹਾਰਾਜ ਜੀਆਂ ਨੇ ਕਲਿਆਣਸਰ ਰੱਖਿਆ, ਜਿੱਥੇ ਕਹਿੰਦੇ ਮਹਾਂਪੁਰਖਾਂ ਨੇ ਬੜੇ ਵਿਦਿਆਰਥੀਆਂ ਨੂੰ ਗੁਰਮਤਿ ਦੀ ਵਿੱਦਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਸਿਖਾਉਣੀ ਔਰ ਗੁਰੂ ਕੇ ਸਿੱਖਾਂ ਦਾ ਬੜਾ ਭਾਰੀ ਜੀਵਨ ਘੜਿਆ। ਐਸਾ ਪਾਵਨ ਸਥਾਨ ਜਿਸ ਦੇ ਦਰਸ਼ਨ ਕਰਕੇ ਹਰ ਇੱਕ ਪ੍ਰਕਾਰ ਦੀ ਜਿਹੜੀ ਮਨੋਕਾਮਨਾਵਾਂ, ਭਾਵਨਾਵਾਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਜੋ ਕੋਈ ਇੱਛਾ ਧਾਰ ਕੇ ਆਉਂਦਾ ਹੈ, ਸਤਿਗੁਰੂ ਮਹਾਰਾਜ ਮੀਰੀ ਪੀਰੀ ਦੇ ਮਾਲਕ ਉਸ ਦੀ ਉਹੀ ਇੱਛਾ ਪੂਰੀ ਕਰਦੇ ਹਨ।